ਕੇਂਦਰ ਸਰਕਾਰ ਵੱਲੋਂ ਮਨਰੇਗਾ ਦੇ ਵਿੱਚ ਕੀਤੇ ਗਏ ਬਦਲਾਅ ਦੇ ਤਿੱਖੇ ਵਿਰੋਧ ਵਿੱਚ ਕਾਂਗਰਸ ਪਾਰਟੀ ਵੱਲੋਂ ਮਨਰੇਗਾ ਬਚਾਓ ਸੰਗਰਾਮ ਸ਼ੁਰੂ ਕੀਤਾ ਗਿਆ, ਜਿਸ ਦੇ ਤਹਿਤ ਅੱਜ ਸੰਗਰਾਮ ਦੇ ਦੂਜੇ ਦਿਨ ਸਮਰਾਲਾ ਹਲਕਾ ਕਾਂਗਰਸ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਦੀ ਅਗਵਾਈ ਹੇਠ ਵਿਸ਼ਾਲ ਰੈਲੀ ਦੀ ਕੀਤੀ ਗਈ। ਇਸ ਰੈਲੀ ਵਿੱਚ ਸਮੁੱਚੇ ਪੰਜਾਬ ਵਿੱਚ ਕਾਂਗਰਸ ਲੀਡਰਸ਼ਿਪ ਹਜ਼ਾਰਾਂ ਮਨਰੇਗਾ ਵਰਕਰਾਂ ਨੂੰ ਸੰਬੋਧਨ ਕਰਨ ਲਈ ਪਹੁੰਚੇ। ਇਸ ਸਬੰਧ ਵਿੱਚ ਵੱਖ-ਵੱਖ ਮਨਰੇਗਾ ਵਰਕਰਾਂ ਨਾਲ ਗੱਲਬਾਤ ਦੌਰਾਨ ਮਨਰੇਗਾ ਵਰਕਰਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਮਨਰੇਗਾ ਵਿੱਚ ਜੋ ਬਦਲਾਅ ਕੀਤਾ ਜਾ ਰਿਹਾ, ਉਸ ਨਾਲ ਸਾਡੀ ਰੋਟੀ ਨੂੰ ਨੁਕਸਾਨ ਹੋਵੇਗਾ ਤੇ ਅਸੀਂ ਹਰ ਤਰ੍ਹਾਂ ਦਾ ਸੰਘਰਸ਼ ਲੜਨ ਨੂੰ ਤਿਆਰ ਹਾਂ।
ਦੇਖੋ ਜੀ, ਅੱਜ ਦਾ ਜਿਹੜਾ ਇਤਿਹਾਸਿਕ ਇਕੱਠ ਸੀਗਾ, ਮੈਂ ਵਧਾਈ ਦੇਣਾ ਚਾਹੁੰਦਾ ਸਾਡੇ ਖੰਨਾ ਦੇ ਤਮਾਮ ਸਾਥੀਆਂ ਨੂੰ ਔਰ ਡਾਕਟਰ ਅਮਰ ਸਿੰਘ ਜੀ ਨੂੰ, ਸਾਡੇ ਜ਼ਿਲ੍ਹਾ ਪ੍ਰਧਾਨ ਲੱਖਾ ਜੀ, ਹਰੀ ਰਾਜਾ ਜੀ, ਗੁਰਕੀਰਤ ਜੀ ਨੂੰ ਤੇ ਤਮਾਮ ਸਾਥੀ ਜਿਨ੍ਹਾਂ ਨੇ, ਮਹਿਲਾਵਾਂ ਬਹੁਤ ਆਈਆਂ ਜੀ। ਇਹ ਇਸ ਗੱਲ ਦੀ ਮੈਂ ਸਮਝਦਾ ਕਿ ਨਿਸ਼ਾਨੀ ਹੈ ਕਿ ਜਿਸ ਪ੍ਰਕਾਰ ਮਨਰੇਗਾ ਨੂੰ ਲੈ ਕੇ ਗੁੱਸਾ ਹੈ, ਕਿਉਂਕਿ ਹਾਲਾਤ ਬਹੁਤ ਮਾੜੇ ਨੇ, ਗਰੀਬ ਦਾ ਚੁੱਲ੍ਹਾ ਜਿਹੜਾ ਹੈ ਉਹ ਬੰਦ ਕਰਨ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰਤੀ ਹੈ ਮੋਦੀ ਸਰਕਾਰ ਤੇ ਝਾੜੂ ਸਰਕਾਰ ਨੇ। ਬੜਾ ਵੱਡਾ ਨੁਕਸਾਨ ਹੋ ਗਿਆ। ਇਹ ਮਨਰੇਗਾ ਸਕੀਮ ਨੇ ਕਰੋਨਾ ਕਾਲ ਦੇ ਵਿੱਚ ਸੰਜੀਵਨੀ ਬੂਟੀ ਦੇ ਵਾਂਗ ਸਾਨੂੰ ਫਾਇਦਾ ਕੀਤਾ ਸੀ ਇਸ ਦੇਸ਼ ਨੂੰ। ਔਰ ਮੈਨੂੰ ਲੱਗਦਾ ਕਿ ਇਹ ਮਨਰੇਗਾ ਬੰਦ ਹੋਣ ਦੇ ਨਾਲ ਦੇਸ਼ ਦੇ ਹਾਲਾਤ ਵੀ ਵਿਗੜ ਸਕਦੇ ਹੈ। ਜਿਸ ਪ੍ਰਕਾਰ ਗਰੀਬ ਤੇ ਅਮੀਰ ਦਾ ਅੰਤਰ ਵੱਧ ਰਿਹਾ ਹੈ, ਸਰਦਾਰ ਸਰਮਾਏਦਾਰ ਜਿਹੜੇ ਨੇ ਅਡਾਨੀ ਤੇ ਅੰਬਾਨੀ ਵਰਗੇ 80% ਦੇਸ਼ ਦੀ ਆਬਾਦੀ ਦਾ ਪੈਸਾ ਲੈ ਕੇ ਇਕੱਲੇ ਬੈਠੇ ਨੇ ਔਰ ਇਹ ਉਹਨਾਂ ਨੂੰ ਦਬਾਉਣ ਦੀ ਗੱਲ ਹੈ। ਮੈਨੂੰ ਲੱਗਦਾ ਕਿ ਸਰਕਾਰ ਨੂੰ ਮੂੰਹ ਦੀ ਖਾਣੀ ਪਏਗੀ। ਸਾਡੀ ਤਾਂ ਮੰਗ ਸੀ ਵੀ 600 ਰੁਪਿਆ ਦਿਹਾੜੀ ਦਿਓ, ਸਾਡੀ ਮੰਗ ਹੈ ਕਿ 150 ਦਿਨ ਦਿਓ। ਜਾਣ ਬੁੱਝ ਕੇ ਬੀਜੇਪੀ ਨੇ 125 ਦਿਨ ਦੇਤੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹ ਲੁਧਿਆਣੇ ਦੀ ਉਦਾਹਰਨ ਦਈਏ ਤਾਂ 1,21,000 ਜੌਬ ਕਾਰਡ ਹੋਲਡਰ ਹੈਗੇ ਨੇ, ਜਿਹਦੇ ਚੋਂ 54,000 ਲੋਕਾਂ ਨੂੰ ਕੰਮ ਮਿਲਿਆ, ਯਾਨੀ ਕਿ 48% ਤਾਂ ਪਹਿਲਾਂ ਹੀ ਕੰਮ ਮਿਲਿਆ। ਇਹ ਦੇਸ਼ ਦੀ ਵੀ ਔਨ ਐਨ ਐਵਰੇਜ ਹੈ, ਮੈਨੂੰ ਲੱਗਦਾ ਇਦੂੰ ਵੀ ਥੱਲੇ। ਤੇ 12 ਪਰਿਵਾਰਾਂ ਨੂੰ 100 ਦਿਨ ਦਾ ਰੋਜ਼ਗਾਰ ਮਿਲਿਆ। ਜੇ 12 ਪਰਿਵਾਰਾਂ ਨੂੰ 1,21,000 ਚੋਂ 100 ਦਿਨ ਦਾ ਰੋਜ਼ਗਾਰ ਮਿਲਿਆ, ਇਹ ਤਾਂ ਅੱਧੇ ਪਰਸੈਂਟ ਤੋਂ ਵੀ ਥੱਲੇ ਹੈ। ਤੇ ਇਹਦਾ ਮਤਲਬ 125 ਦਿਨ ਕੌਣ ਪੂਰੇ ਕਰੇਗਾ? ਕੋਈ ਨਹੀਂ ਕਰੇਗਾ। ਜਾਣ ਬੁੱਝ ਕੇ ਵੀ 125 ਦਿਨ ਦੇ ਤੇ ਦਿਹਾੜੀ 600 ਰੁਪਇਆ ਕਰਨੀ ਚਾਹੀਦੀ ਸੀ, 60-40 ਦੀ ਰੇਸ਼ੋ ਕਰਤੀ। ਅਸੀਂ ਇਹ ਕਿਹਾ ਵੀ ਸਾਡੇ ਆਉਣ ਤੇ ਰਜਿਸਟਰ ਤੇ ਜਿਵੇਂ ਪਹਿਲਾਂ ਹਾਜ਼ਰੀ ਲੱਗਦੀ ਸੀ ਉਵੇਂ ਲਾਵਾਂਗੇ। ਆ ਜਿਹੜਾ ਹੁਣ ਬਾਇਓਮੈਟ੍ਰਿਕ ਅੰਗੂਠੇ ਨਾਲ ਕਹਿੰਦੇ ਹਾਜ਼ਰੀ ਲਾਵਾਂਗੇ, ਆਡਿਟ ਕਰਿਆ ਕਰਾਂਗੇ, ਫਲਾਂ ਕਰਾਂਗੇ। ਅੱਗੇ ਮਨਰੇਗਾ ਵਰਕਰ ਜਿਹੜਾ ਤੰਗ ਪਰੇਸ਼ਾਨ ਬਹੁਤ ਹੈ। ਸੋ ਮੈਨੂੰ ਲੱਗਦਾ ਕਿ ਇਹ ਅਸੀਂ ਮਹਾ ਜਿਹੜਾ ਸੰਗਰਾਮ ਵਿੱਢਿਆ ਹੈ ਪੂਰੇ ਦੇਸ਼ ਭਰ ਦੇ ਵਿੱਚ ਖੜਗੇ ਸਾਹਿਬ ਦੇ ਨਿਰਦੇਸ਼ਾਂ ਦੇ ਤਹਿਤ ਔਰ ਰਾਹੁਲ ਗਾਂਧੀ ਜੀ ਦੀ ਅਗਵਾਈ ਦੇ ਹੇਠ ਔਰ ਪੰਜਾਬ 'ਚ ਅਗਵਾਈ ਭੂਪੇਸ਼ ਬਘੇਲ ਜੀ ਕਰ ਰਹੇ ਆ, ਤੇ ਅਸੀਂ ਸਾਰੇ ਡਾਕਟਰ ਅਮਰ ਸਿੰਘ, ਮੈਂ, ਜਿੰਨੇ ਵੀ ਅਸੀਂ ਲੀਡਰ ਹੈ, ਜ਼ਿਲ੍ਹਾ ਪ੍ਰਧਾਨ ਨੇ, ਕੋਈ ਹਲਕਿਆਂ ਦੇ ਇੰਚਾਰਜ ਨੇ, ਇਸ ਲੜਾਈ ਦੇ ਵਿੱਚ ਮੋਹਰੀ ਹੋ ਕੇ ਗਰੀਬਾਂ ਦੀ ਲੜਾਈ ਲੜ ਰਹੇ ਹੈ। ਔਰ ਜਦ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲਿਆ ਜਾਂਦਾ ਮਜ਼ਦੂਰਾਂ ਦੇ ਜਿਹੜੇ ਖਿਲਾਫ ਆਇਆ, ਉਦੋਂ ਤੱਕ ਇਹ ਲੜਾਈ ਜਾਰੀ ਰਹੇਗੀ।
ਮੇਰਾ ਨਾਮ ਵਿਸ਼ਾਲ ਭਾਰਤੀ ਹੈ, ਯੂਥ ਕਾਂਗਰਸ ਪ੍ਰਧਾਨ ਸਮਰਾਲਾ ਸ਼ਹਿਰੀ।
ਅੱਜ ਮਨਰੇਗਾ ਬਚਾਓ ਸੰਗਰਾਮ ਜਿਹੜਾ ਸਮਰਾਲੇ ਦੇ ਵਿੱਚ ਰੱਖਿਆ ਪ੍ਰੋਗਰਾਮ, ਕੀ ਕਹਿਣਾ ਚਾਹੁੰਦੇ ਹੋ?
ਅੱਜ ਗਰੀਬਾਂ ਦੇ ਹੱਕ ਸੱਚ ਦੀ ਲੜਾਈ ਲੜਨ ਵਾਸਤੇ ਕਾਂਗਰਸ ਪਾਰਟੀ ਜਿਹੜੀ ਅੱਗੇ ਆਈ ਹੈ ਤੇ ਅੱਜ ਮੌਜੂਦਾ ਸੈਂਟਰ ਸਰਕਾਰ, ਭਾਜਪਾ ਸਰਕਾਰ, ਜੋ ਗਰੀਬ ਦੇ ਚੁੱਲ੍ਹੇ ਦੀ ਅੱਗ ਨੂੰ ਬੁਝਾਉਣਾ ਚਾਹੁੰਦੀ ਹੈ, ਗਰੀਬ ਦੇ ਪੇਟ ਤੇ ਜਿਹੜੀ ਲੱਤ ਮਾਰਨਾ ਚਾਹੁੰਦੀ ਹੈ, ਉਹਦੇ ਖਿਲਾਫ ਅੱਜ ਸਾਰੇ ਮਨਰੇਗਾ ਵਰਕਰ ਆਪਣੇ ਰੋਸ ਵਜੋਂ, ਆਪਣਾ ਰੋਸ ਪ੍ਰਗਟ ਕਰਨ ਵਾਸਤੇ ਜਿਹੜਾ ਅੱਜ ਸਮਰਾਲਾ ਦਾਣਾ ਮੰਡੀ ਦੇ ਵਿੱਚ ਇਕੱਠੇ ਹੋਏ ਸੀ। ਕਾਂਗਰਸ ਦੀ ਸਾਰੀ ਲੀਡਰਸ਼ਿਪ, ਸਾਡੇ ਸਮਰਾਲਾ ਦੇ ਹਲਕਾ ਇੰਚਾਰਜ ਸਰਦਾਰ ਰੁਪਿੰਦਰ ਸਿੰਘ ਜੀ ਦੇ ਯਤਨਾਂ ਸਦਕਾ ਬਹੁਤ ਹੀ ਜਿਹੜਾ ਵਧੀਆ ਪ੍ਰੋਗਰਾਮ ਇੱਥੇ ਹੋਇਆ ਹੈ ਤੇ ਮਨਰੇਗਾ ਵਰਕਰਾਂ ਨੇ ਪੂਰਾ ਵਿਰੋਧ ਜ਼ਾਹਿਰ ਕੀਤਾ ਹੈ, ਕਿਉਂਕਿ ਜਿਹੜੀ ਮਨਰੇਗਾ ਸਕੀਮ 100 ਦਿਨ ਦੀ ਡਾਕਟਰ ਮਨਮੋਹਨ ਸਿੰਘ ਜੀ ਨੇ ਸ਼ੁਰੂ ਕੀਤੀ ਸੀ ਤੇ ਡਾਕਟਰ ਅਮਰਜੀਤ ਸਿੰਘ ਜੀ ਦੇ ਯਤਨਾਂ ਸਦਕਾ ਜਿਹੜੀ ਸਟਾਰਟ ਹੋਈ ਸੀ, ਗਰੀਬਾਂ ਲੋਕਾਂ ਨੂੰ ਜਿਹੜੀ ਮਜ਼ਦੂਰੀ ਦਾ ਹੱਕ ਦਿੱਤਾ ਗਿਆ ਸੀ, ਉਹ ਹੱਕ ਨੂੰ ਖੋਹਣ ਵਾਸਤੇ ਜਿਹੜੀ ਇਹ ਸੈਂਟਰ ਸਰਕਾਰ ਨੇ ਇੱਕ ਬਹੁਤ ਗੰਦੀ ਰਾਜਨੀਤੀ ਖੇਲੀ ਹੈ, ਬਹੁਤ ਕੋਝੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਪਹਿਲਾਂ 90% ਮਨਰੇਗਾ ਵਾਸਤੇ ਸਾਡੇ ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ ਨੂੰ, ਦੇਸ਼ ਦੇ 12 ਕਰੋੜ ਜਿਹੜੇ ਮਨਰੇਗਾ ਮਜ਼ਦੂਰ ਨੇ ਭੈਣ ਭਰਾ ਸਾਡੇ, ਉਹਨਾਂ ਦੇ ਜਿਹੜੇ ਚੁੱਲ੍ਹੇ ਦੀ ਅੱਗ ਬਲਦੀ ਸੀ, ਉਹਨਾਂ ਦਾ ਘਰ ਚੱਲਦਾ ਸੀ, ਉਹਨਾਂ ਦੇ ਬੱਚੇ ਪਲਦੇ ਸੀ, ਉਹਨਾਂ ਨੂੰ ਬੰਦ ਕਰਨ ਦੇ ਵਾਸਤੇ ਹੁਣ 60% ਕਰਕੇ ਤੇ 40% ਆ ਜਿਹੜਾ ਉਹ ਰਾਜ ਸਰਕਾਰ ਨੂੰ ਕਿਹਾ ਵੀ ਉਹ ਦਿੱਤਾ ਜਾਵੇ, ਤਾਂ ਕਿ ਨਾ 40% ਉਹਨਾਂ ਤੋਂ ਦਿੱਤਾ ਜਾਵੇ ਤੇ ਨਾ ਹੀ ਉਹ 60% ਦੇਣ, ਕਿਉਂਕਿ ਪੰਜਾਬ ਸਰਕਾਰ ਪਹਿਲਾਂ ਹੀ ਕਰਜ਼ੇ ਦੇ ਥੱਲੇ ਇੰਨੀ ਕੁ ਦਬੀ ਹੋਈ ਹੈ ਕਿ ਪਹਿਲਾਂ ਹੀ 10% ਉਹਨਾਂ ਤੋਂ ਨਹੀਂ ਦਿੱਤਾ ਜਾਂਦਾ ਸੀ, ਉਹ 40% ਕਿੱਥੋਂ ਦੇ ਦੇਣਗੇ? ਸੋ ਇਹ ਬਹੁਤ ਹੀ ਮਜ਼ਾਕ ਹੈ ਜਿਹੜਾ ਗਰੀਬ ਭੈਣ ਭਰਾਵਾਂ ਨਾਲ ਕੀਤਾ ਗਿਆ। ਇਹਦੇ ਵਿਰੋਧ ਦੇ ਵਿੱਚ ਸਾਡੀ ਸਾਰੀ ਕਾਂਗਰਸ ਪਾਰਟੀ ਇਕਜੁੱਟ ਹੋ ਕੇ ਗਰੀਬਾਂ ਦੇ ਨਾਲ, ਸਾਡੀਆਂ ਮਾਤਾਵਾਂ, ਭੈਣਾਂ ਤੇ ਬਜ਼ੁਰਗਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਸੋ ਕਾਂਗਰਸ ਪਾਰਟੀ ਹਮੇਸ਼ਾ ਹੀ ਗਰੀਬ ਵਰਗ ਦੀ ਜਿਹੜੀ ਹੈ ਹਮਾਇਤੀ ਰਹੀ ਹੈ, ਉਹਨਾਂ ਦੇ ਨਾਲ ਚੱਲਦੀ ਰਹੀ ਹੈ ਤੇ ਹੁਣ ਵੀ ਅਸੀਂ ਪਿੱਛੇ ਨਹੀਂ ਹਟਾਂਗੇ। ਅਸੀਂ ਮੂਹਰੇ ਹੋ ਕੇ ਜਿਹੜਾ ਮਨਰੇਗਾ ਦੇ ਸਾਡੀਆਂ ਮਾਵਾਂ ਦੇ ਨਾਲ ਖੜ ਕੇ ਉਹਨਾਂ ਦੇ ਹੱਕ ਦਵਾ ਕੇ ਰਹਾਂਗੇ।
ਜੇ ਕਾਨੂੰਨ ਵਾਪਸ ਨਹੀਂ ਹੁੰਦਾ, ਜੇ ਜਿਹੜਾ ਬਣਾਇਆ ਵਾ, ਕਿਉਂਕਿ ਅੱਗੇ ਹੋਏਗਾ?
ਜੇ ਕਾਨੂੰਨ ਇਹ ਵਾਪਸ ਨਹੀਂ ਹੁੰਦਾ ਤਾਂ ਅਸੀਂ ਆਪਣੇ ਸਾਰੇ ਮਾਤਾਵਾਂ ਭੈਣਾਂ ਦੇ ਨਾਲ ਰਲ ਕੇ ਇੱਕ ਬਹੁਤ ਵੱਡਾ ਸੰਘਰਸ਼ ਕਰਾਂਗੇ। ਤੇ ਜਿੱਦਾਂ ਕਿਸਾਨ ਭਰਾਵਾਂ ਨੇ ਧਰਨਾ ਲਗਾਇਆ ਸੀਗਾ, 1.5 ਸਾਲ ਜਿਹੜਾ ਉਹਨਾਂ ਨੇ ਸੰਘਰਸ਼ ਕੀਤਾ, ਧਰਨਾ ਲਗਾਇਆ ਗਿਆ, ਉਸ ਤਰ੍ਹਾਂ ਹੀ ਅਸੀਂ ਮਨਰੇਗਾ ਵਰਕਰਾਂ ਦੇ ਨਾਲ ਖੜ ਕੇ ਜਿਹੜਾ ਸੰਘਰਸ਼ ਦੇ ਵਿੱਚ ਹਿੱਸਾ ਲਵਾਂਗੇ। Thank you.
ਕੀ ਨਾਮ ਹੈ ਜੀ?
ਮੇਰਾ ਨਾਮ ਪਰਮਿੰਦਰ ਤਿਵਾੜੀ, ਪ੍ਰਧਾਨ ਬਲਾਕ ਕਾਂਗਰਸ ਕਮੇਟੀ ਮਾਛੀਵਾੜਾ ਸਾਹਿਬ।
ਅੱਜ ਮਨਰੇਗਾ ਬਚਾਓ ਸੰਗਰਾਮ ਰੈਲੀ ਕਰਨ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਮਨਰੇਗਾ ਬਚਾਓ ਸੰਗਰਾਮ, ਅਸੀਂ ਉਹਨਾਂ ਦਾ ਇਕੱਠ ਕੀਤਾ ਸੀ ਮਨਰੇਗਾ ਵਾਲਿਆਂ ਦਾ। ਅਸੀਂ ਉਹ ਰੈਲੀ ਨਹੀਂ ਸੀਗੀ ਸਾਡੀ ਇੱਕ, ਅਸੀਂ ਜਿਹੜੇ ਇਕੱਲੇ ਮਨਰੇਗਾ ਦਾ ਬੀਬੀਆਂ ਨੂੰ ਤੇ ਜਿਹੜੇ ਮਨਰੇਗਾ 'ਚ ਸਾਡੇ ਭਾਈ ਵੀਰ, ਸਾਡੇ ਪਿੰਡਾਂ ਦੇ ਬਜ਼ੁਰਗ ਕੰਮ ਕਰਦੇ ਨੇ, ਉਹਨਾਂ ਨੂੰ ਅਸੀਂ ਸੱਦਿਆ ਸੀਗਾ। ਪਰ ਮਨਰੇਗਾ ਵਰਕਰ ਸਰਕਾਰ ਦੀ, ਪੰਜਾਬ ਸਰਕਾਰ ਦੀ, ਉਹਨਾਂ ਦੇ ਜਿਹੜੇ ਉਹਨਾਂ ਦੇ ਪਿੰਡਾਂ 'ਚ ਨੁਮਾਇੰਦੇ ਨੇ ਕੂਚੀ ਪਾਰਟੀ ਵਾਲਿਆਂ ਦੇ, ਉਹਨਾਂ ਦੀਆਂ ਰੋਕਾਂ ਦੇ ਬਾਵਜੂਦ, ਸੈਂਟਰ ਸਰਕਾਰ ਦੇ ਕੁਝ ਬੰਦੇ ਉਹਨਾਂ ਨੂੰ ਪੈਸੇ ਦੇ ਕੇ ਰੋਕਣ ਦੇ ਬਾਵਜੂਦ ਅੱਜ ਰੈਲੀ ਨਹੀਂ, ਰੈਲੇ ਦਾ ਰੂਪ ਧਾਰਨ ਕਰ ਗਈ ਇਹ ਸਾਡੀ ਅੱਜ ਛੋਟੀ ਜੀ ਉਹਨਾਂ ਦੇ ਨਾਲ ਪਲੇਠੀ ਮੀਟਿੰਗ। ਬਹੁਤ ਵੱਡਾ ਇਕੱਠ ਹੋਇਆ, ਵੱਡੀ ਕਾਮਯਾਬ ਹੋਈ। ਕਿਉਂ ਕਰਕੇ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਰੋਸ ਭਰਿਆ ਪਿਆ। ਪਹਿਲਾਂ ਤਾਂ ਬੀਬੀਆਂ ਮਹਿਲਾਵਾਂ ਨਾਲ ਪੰਜਾਬ ਸਰਕਾਰ ਨੇ ਧੋਖਾ ਕੀਤਾ, ਉਹਨਾਂ ਦਾ 1000 ਰੁਪਈਆ ਨਹੀਂ ਦਿੱਤਾ, ਫਿਰ ਉਹਨਾਂ ਨੇ 100 ਰੁਪਈਆ ਹੋਰ ਲਾਤਾ, ਫਿਰ ਉਹਨਾਂ ਨੇ 1100 ਰੁਪਈਆ ਨਹੀਂ ਦਿੱਤਾ। ਰਹਿੰਦਾ ਖੂੰਹਦਾ ਉਹਨਾਂ ਬੀਬੀਆਂ ਨੂੰ ਸੈਂਟਰ ਦੀ ਮੋਦੀ ਸਰਕਾਰ ਨੇ ਮਾਰ ਲਿਆ। ਜਿੱਥੇ ਅਡਾਨੀਆਂ ਅੰਬਾਨੀਆਂ ਦਾ ਕਰੋੜਾਂ ਰੁਪਈਆ ਉਹਨਾਂ ਨੇ ਕਰਜ਼ ਮਾਫ ਕੀਤਾ, ਕੀ ਉਹਨਾਂ ਦੀ ਗਰੀਬਾਂ ਦੀ 350 ਰੁਪਈਆ, 360 65 ਰੁਪਈਏ ਦਿਹਾੜੀ ਇਹਨਾਂ ਨੂੰ ਚੁੱਭਦੀ ਸੀ? ਕੀ ਇਹ ਸੈਂਟਰ ਸਰਕਾਰ ਤੋਂ ਦੇ ਨਹੀਂ ਸੀ ਹੁੰਦੀ? ਇਹਨਾਂ ਨੇ ਸਿਰਫ ਇਹ ਜਿਹੜਾ ਇਹਨਾਂ ਨੇ ਵੋਟ ਚੋਰੀ ਦਾ ਫੜਿਆ ਹੋਇਆ, ਇਸੇ ਤਰ੍ਹਾਂ ਜਿੱਤ ਕੇ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਹਿੰਦੁਸਤਾਨ ਨੂੰ ਕਾਂਗਰਸ ਮੁਕਤ ਕਰਨਾ ਚਾਹੁੰਦੇ ਨੇ। ਕਿਉਂ ਕਰਕੇ ਜਿੰਨਾ ਚਿਰ ਕਾਂਗਰਸ ਚਾਹੁੰਦੀ ਹੈ, ਉਹ ਗਰੀਬਾਂ ਦੀ, ਮਜ਼ਦੂਰਾਂ ਦੀ, ਦੱਬਿਆਂ ਦੀ, ਕੁਚਲਿਆਂ ਦੀ, ਥੱਲੇ ਦੱਬਿਆ ਹੋਇਆਂ ਦੀ ਉਹਨਾਂ ਦੀ ਆਵਾਜ਼ ਬੁਲੰਦ ਕਰਦੀ ਰਹੂਗੀ। ਸੈਂਟਰ ਦੇ ਵਿੱਚ ਤਿੰਨ ਵਾਰੀ ਕਾਂਗਰਸ ਹਾਰ ਚੁੱਕੀ ਹੈ, ਪਰ ਫਿਰ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਕਾਂਗਰਸ, ਕਾਂਗਰਸ, ਕਾਂਗਰਸ ਹੈ। ਕਾਂਗਰਸ ਹਜੇ ਵੀ ਬੁਲੰਦ ਹੈ, ਪੂਰੇ ਸਵਾਸ 'ਚ ਹੈ। ਪੂਰਾ ਕਾਂਗਰਸ ਦਾ ਕੱਲਾ ਕੱਲਾ ਵਰਕਰ, ਉਹਦਾ ਕੱਲਾ ਕੱਲਾ ਵਲੰਟੀਅਰ, ਚਾਹੇ ਮੰਡਲ ਪ੍ਰਧਾਨ ਹੈ, ਬਲਾਕ ਪ੍ਰਧਾਨ, ਹੇਠਾਂ ਤੋਂ ਲੈ ਕੇ ਉੱਪਰ ਤੱਕ ਹਿੰਦੁਸਤਾਨ ਦੇ ਆਪਣੇ ਖੜਗੇ ਸਾਹਿਬ ਤੱਕ ਕਾਂਗਰਸ ਪੂਰੀ ਤਰ੍ਹਾਂ ਹੌਸਲੇ 'ਚ ਹੈ, ਬੁਲੰਦ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੁਣ ਲੋਕਾਂ ਦੇ ਮਨ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਤੇ ਸੈਂਟਰ ਸਰਕਾਰ ਦੇ ਖਿਲਾਫ ਲੋਕਾਂ ਦੇ ਮਨ ਦੇ ਵਿੱਚ ਬੜਾ ਗੁੱਸਾ। ਪਹਿਲਾਂ 27 ਦੇ ਵਿੱਚ ਪੰਜਾਬ ਸਰਕਾਰ ਨੂੰ ਆਪਣੇ ਸਬਕ ਸਿਖਾਉਣਗੇ, 2029 ਦੇ ਵਿੱਚ ਸੈਂਟਰ ਸਰਕਾਰ ਨੂੰ ਸਬਕ ਸਿਖਾਉਣਗੇ ਤੇ ਹਿੰਦੁਸਤਾਨ ਦੇ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਉਣਗੇ। ਸਾਰੀਆਂ ਬੀਬੀਆਂ ਦਾ ਇੱਥੇ ਪਹੁੰਚਣ ਦੇ, ਜਿੰਨੀਆਂ ਮਨਰੇਗਾ ਦਾ ਆਈਆਂ ਸੀ, ਸਾਰੇ ਜਿੰਨੇ ਸਾਡੇ ਕਾਂਗਰਸ ਦੇ ਆਏ ਸੀ, ਉਹਨਾਂ ਦਾ ਇੰਨਾ ਵੱਡੇ ਇਕੱਠ ਦੇ ਰੂਪ ਦੇ ਵਿੱਚ ਉੱਥੇ ਆਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
देखिए, आज का कार्यक्रम तो बहुत सफल रहा। कल से हम लोग चल रहे हैं और आज चार सभाएं हम लोगों ने कर ली है और सभी एक से बढ़कर एक। और आज के कार्यक्रम में महिलाओं की उपस्थिति जबरदस्त रही। मनरेगा जो महिला मजदूर महिला हैं, उनकी उपस्थिति जबरदस्त रही है और लोग अब समझ गए हैं कि मनरेगा को ख़त्म करने से उन पर क्या असर पड़ेगा। इस कारण से विरोध दर्ज करने सब उपस्थित हुई हैं और सभी चाहते हैं कि मनरेगा जो बंद किया है, फिर से शुरू किया जाए। और यदि ये नहीं करते तो निश्चित रूप से 2029 में जब हमारी सरकार बनेगी केंद्र में, राहुल जी प्रधानमंत्री बनेंगे, मनरेगा फिर से शुरू करेंगे।
तो कांग्रेस का रोड मैप क्या रहेगा जी मनरेगा को लेकर?
लगातार अभी लड़ाई लड़ेंगे, ये तो शुरुआत है और इसके बाद हर हलके में जाएंगे, हर गांव में जाएंगे और ये लड़ाई निरंतर जारी रहेगी। AICC ने रोड मैप बना दिया है और इस मामले में पंजाब कांग्रेस कमेटी बल्कि आगे चल रही है। जहां प्रेस कॉन्फ्रेंस हो गए और वहीं सभाएं शुरू हो चुकी है। तो ये पंजाब प्रदेश कांग्रेस कमेटी दूसरे प्रांतों की अपेक्षा थोड़ा आगे है।